ਤੇ ਬਈ ਹੁਣ ਆਪਾਂ ਪਹੁੰਚ ਗਏ ਗੁਰਦੁਆਰੇ ਮਾਤਾ ਸਾਹਿਬ ਦੇਵਾਂ ਜੀ ਦਾ ਜੋ ਗੁਰਦੁਆਰਾ ਹੈ। ਤੇ ਵੀ ਆਪਣੇ ਗੁਰੂ ਸਾਹਿਬ ਦੇ ਇਹਨਾਂ ਦੇ ਪਰਿਵਾਰ ਸੀਗੇ, ਇਹਨਾਂ ਦੀ ਪਤਨੀ, ਤੇ ਵੀ ਉਹਨਾਂ ਦਾ ਇਹ ਤਪ ਸਥਾਨ ਗੁਰਦੁਆਰਾ ਜੋ ਹੈ। ਤੇ ਵੀ ਸੰਗਤ ਕਾਫੀ ਆਈ ਹੋਈ ਹੈ ਇੱਥੇ। ਤੇ ਵੀ ਹੁਣ ਇੱਧਰ ਮੱਥਾ ਟੇਕ ਕੇ ਤੇ ਫਿਰ ਅਗਲੇ ਗੁਰਦੁਆਰੇ ਜਾਵਾਂਗੇ ਆਪਾਂ। ਤੇ ਵੀ ਲੋਕੇਸ਼ਨ ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਇੱਥੇ। ਤੇ ਗੁਰਦੁਆਰਾ ਸਾਹਿਬ ਵੀ ਜਿਹੜਾ ਹੈਗਾ ਬਹੁਤ ਪਿਆਰਾ ਲੱਗਿਆ ਇੱਥੇ ਆਪਾਂ ਨੂੰ। ਤੇ ਵੀ ਇੱਧਰ ਆਪਾਂ ਜਾਵਾਂਗੇ ਉੱਤੇ ਸਭ ਤੋਂ ਪਹਿਲਾਂ ਮੱਥਾ ਟੇਕਣ। ਤੇ ਉੱਪਰ ਹੈਗਾ ਦਰਬਾਰ ਸਾਹਿਬ ਰੱਖਿਆ ਹੋਇਆ, ਤੇ ਥੱਲੇ ਜਿਹੜਾ ਹੈਗਾ ਇਹਦੇ ਉੱਪਰ ਦੇ ਥੱਲੇ ਦੇ ਫਸਟ ਬਿਲਡਿੰਗ ਜਿਹੜੀ ਹੈਗੀ ਉਹਦੇ ਥੱਲੇ ਆਪਣੇ ਹੈਗਾ ਮਾਤਾ ਜੀ ਦਾ ਤਪ ਸਥਾਨ, ਤੇ ਉੱਥੇ ਵੀ ਆਪ ਜੀ ਨੂੰ ਲੈ ਕੇ ਜਾਵਾਂਗੇ। ਤੇ ਵੀ ਉਸ ਤੋਂ ਪਹਿਲਾਂ ਕਰਾਂਗੇ ਆਪਾਂ ਗੁਰੂ ਸਾਹਿਬ ਦੇ ਦਰਸ਼ਨ, ਜੋ ਕਿ ਦਰਬਾਰ ਸਾਹਿਬ ਜੋ ਹੈ ਉੱਪਰ ਸੀ। ਤੇ ਵੀ ਇੱਧਰ ਹੈਗੇ ਆਪਣੇ ਦੋ ਨਿਸ਼ਾਨ ਸਾਹਿਬ, ਤੇ ਵੀ ਨੀਲੇ ਚੋਲੇ ਵਾਲੇ ਨਿਸ਼ਾਨ ਸਾਹਿਬ ਦੇਖ ਕੇ ਤੇ ਵੀ ਇੱਕਦਮ ਰੂਹ ਖੁਸ਼ ਹੋ ਜਾਂਦੀ ਬਾਬੇ। ਤੇ ਵੀ ਇਹ ਉੱਪਰ ਵੀ ਮੌਸਮ ਜਿਹੜਾ ਬਹੁਤ ਵਿਗੜਿਆ ਹੋਇਆ ਸੀਗਾ। ਵੀ ਇੱਧਰ ਹੈਗੀ ਗੋਦਾਵਰੀ ਨਦੀ, ਤੇ ਆਹ ਹੈ ਇਹ ਗੋਦਾਵਰੀ ਨਦੀ ਦੇ ਕੰਢੇ ਤੇ ਹੈਗਾ ਜੋ ਗੁਰਦੁਆਰਾ ਆਪਣਾ ਹੈ। ਵੀ ਸੰਗਤਾਂ ਵੀ ਇੱਧਰ ਫੋਟੋਆਂ ਖਿਚਾ ਰਹੀਆਂ। ਤੇ ਵੀ ਇੱਧਰ ਹੈਗਾ ਲੰਗਰ ਹਾਲ, ਤੇ ਇੱਧਰ ਲੰਗਰ ਹਾਲ ਵਾਲੀ ਸਾਈਡ ਤੇ ਇੱਕ ਗੁਰਦੁਆਰਾ ਹੋਰ ਹੈ, ਤੇ ਔਰ ਇੱਕ ਪੁਰਾਣਾ ਖੂਹ ਵੀ ਦੱਸ ਰਿਹਾ ਇੱਥੇ, ਤੇ ਖੂਹ ਵਾਲੀ ਜਗ੍ਹਾ ਤੇ ਵੀ ਆਪਾਂ ਜਾਵਾਂਗੇ। ਤੇ ਵੀ ਇਹ ਮਾਤਾ ਜੀ ਦੇ ਨਾਮ ਤੇ ਲੰਗਰ ਚੱਲਦਾ ਇੱਥੇ। ਤੇ ਵੀ ਸਾਹਮਣੇ ਹੈਗਾ ਗੁਰਦੁਆਰਾ, ਤੇ ਵੀ ਬਹੁਤ ਆਨੰਦ ਆ ਰਿਹਾ ਵੀ ਇੱਥੇ ਆ ਕੇ ਇੱਕ ਵਾਰੀ। ਤੇ ਵੀ ਆਹ ਹੈਗਾ ਖੂਹ, ਤੇ ਵੀ ਆ ਸਾਹਮਣੇ ਗੁਰਦੁਆਰਾ, ਇੱਧਰ ਗੁਰਦੁਆਰੇ ਵੀ ਆਪਾਂ ਹੁਣ ਮੱਥਾ ਟੇਕਣ ਜਾਵਾਂਗੇ। ਤੇ ਵੀ ਇੱਧਰ ਆਪਾਂ ਦਰਸ਼ਨ ਕਰ ਲਏ। ਤੇ ਵੀ ਆਹ ਹੈਗੀ ਪੁਰਾਣੀ ਚੱਕੀ ਜੋ ਕਿ ਗੁਰੂ ਸਾਹਿਬ ਦੇ ਟਾਈਮ ਦੀ ਸੀਗੀ, ਤੇ ਵੀ ਪੰਜਾਬੀ 'ਚ ਲਿਖਿਆ ਹੈ। ਤੇ ਵੀ ਇੱਧਰ ਆਪਾਂ ਹੁਣ ਗੁਰਦੁਆਰਾ ਮੱਥਾ ਟੇਕ ਲਿਆ, ਤੇ ਹੁਣ ਵੀ ਇੱਧਰ ਆਪਾਂ ਜਾਵਾਂਗੇ ਇਸ ਸਾਈਡ ਤੇ ਜਿੱਧਰ ਮਾਤਾ ਜੀ ਦਾ ਤਪ ਸਥਾਨ ਸੀਗਾ।
ਅੱਗੇ ਪੂਰਾ ਜੈਕਾਰਾ ਤਾਂ ਬੋਲਣ ਦੇਣਾ।
ਮਾਤਾ ਜੀ ਤਪ ਮਾਤਾ ਜੀ ਦੇ ਤਪ ਸਥਾਨ ਤੋਂ ਆਪਾਂ ਦਰਸ਼ਨ ਕਰ ਲਿਆ, ਤੇ ਵੀ ਹੁਣ ਪਾਉਣੇ ਆਗਾ ਚਾਲੇ, ਕਿਉਂਕਿ ਉੱਥੇ ਆਪਾਂ ਨੂੰ ਅਲਾਉ ਨਹੀਂ ਸੀਗਾ ਕੈਮਰਾ, ਤੇ ਇਸ ਕਰਕੇ ਆਪਾਂ ਉੱਥੇ ਦੀ ਵੀਡੀਓ ਨਹੀਂ ਬਣਾ ਪਾਏ।
ਚੜਾਈ ਤੋਂ ਪਹਿਲੇ ਜੈਕਾਰਾ ਲਾ ਦਿੱਤਾ।
ਤੇ ਵੀ ਹੁਣ ਆਪਾਂ ਇੱਧਰ ਦੀ ਬਾਹਰ ਜਾ ਕੇ ਤੇ ਵੀ ਹੁਣ ਅਗਲੇ ਗੁਰਦੁਆਰੇ।